ਅੱਜ ਕੀ ਕਰਨਾ ਸੀ ਇੱਥੇ, ਕੀ ਕੰਮ ਕਰਾਉਣਾ?
ਇੱਥੇ ਜੀ ਵੋਟਰ ਕਾਰਡ ਤੇ ਪੈਨਸ਼ਨ ਲਗਵਾਉਣ ਆਏ ਸੀ ਆਪਣੀ। ਹਾਂਜੀ, ਵਿਧਵਾ ਪੈਨਸ਼ਨ ਲਗਵਾਉਣ ਆਏ ਸੀ।
ਕਿੱਦਾਂ ਦਾ ਮਾਹੌਲ ਲੱਗ ਰਿਹਾ ਜੀ ਤੁਹਾਨੂੰ?
ਜੀ ਬਹੁਤ ਅੱਛਾ ਹੈ ਸਰ, ਬਹੁਤ ਅੱਛੇ ਨੇ, ਸਾਰੀ ਸੁਵਿਧਾ ਮਿਲਦੀਆਂ ਪਈਆਂ ਨੇ ਸਭ ਨੂੰ ਤੇ ਵਧੀਆ ਕਰਦੇ ਪਏ ਨੇ ਸਾਰਾ ਕੁਝ।
ਛੋਟੇ ਛੋਟੇ ਕੰਮਾਂ ਦੀਆਂ ਕਈ ਵਾਰ ਪ੍ਰੋਬਲਮ ਆਉਂਦੀਆਂ, ਸਾਰੀਆਂ ਪ੍ਰੋਬਲਮਾਂ ਹੱਲ ਕਰਨ ਵਾਸਤੇ ਆਪਣੇ ਦਫ਼ਤਰ ਵਿੱਚ ਇਹ ਕੈਂਪ ਲਾ ਕੇ ਬਹੁਤ ਵੱਡਾ ਜਿਹੜਾ ਲੋਕਾਂ ਨੂੰ ਜਿਹੜੀ ਇਹ ਮਤਲਬ ਸੁਖਾਲਾ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ।
ਕੈਬਨਿਟ ਮੰਤਰੀ ਨੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਨਿਮਾਣੇ ਅੱਜ ਉਹ ਸੇਵਾ ਕਰ ਰਹੇ ਨੇ ਔਰ ਕੋਈ ਉਹਨਾਂ 'ਚ ਹੰਕਾਰ ਨਹੀਂ, ਕੋਈ ਕੁਛ ਨਹੀਂ ਹੈਗਾ। ਜਿੰਨੇ ਵੀ ਕੰਮ ਲਏ ਹੁੰਦੇ ਨੇ ਆਪਾਂ ਲਈਏ, ਆਪਾਂ ਆਪਣੇ ਵਾਰਡ ਨੂੰ ਅਤੇ ਲੁਧਿਆਣੇ ਨੂੰ ਵਧੀਆ ਬਣਾਈਏ, ਇਹ ਮੇਰੀ ਅਪੀਲ ਆ।
ਇਹ ਕੰਮ ਸਾਨੂੰ ਸਾਰਿਆਂ ਨੂੰ ਹੀ ਜਦੋਂ ਲੋਕ ਸੇਵਾ ਨਾਲ ਜੁੜ ਜਾਈਏ ਤੇ ਕਰਾਉਂਦੇ ਰਹਿਣਾ ਚਾਹੀਦਾ। ਸੋ ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਅੱਜ ਇਹਨਾਂ ਦੇ ਦਫ਼ਤਰ ਪਹੁੰਚ ਕੇ ਕਿ ਬਹੁਤ ਵੱਡਾ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਅਤੇ ਦਾਅਵੇ ਕੀਤੇ ਸੀ ਕਿ ਲੋਕਾਂ ਦੀ ਲੁੱਟ ਅਤੇ ਖਸੁੱਟ ਨੂੰ ਬਚਾਇਆ ਜਾਵੇਗਾ ਅਤੇ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾਵੇਗਾ, ਇਸੇ ਕੜੀ ਤਹਿਤ ਥਾਣਾ ਦੇ ਬਾਈ ਨੰਬਰ ਵਾਰਡ ਦੇ ਵਿੱਚ ਕੌਂਸਲਰ ਜਸਪਾਲ ਸਿੰਘ ਗਰੇਵਾਲ ਦੇ ਅੱਜ ਇੱਕ ਸੁਵਿਧਾ ਕੈਂਪ ਲਗਾਇਆ, ਜਿਸ ਵਿੱਚ ਇਹਨਾਂ ਨੇ ਆਧਾਰ ਕਾਰਡ ਅਪਡੇਟ, ਪੈਨ ਕਾਰਡ, ਬੁਢਾਪਾ ਪੈਨਸ਼ਨ, ਸ਼ਗਨ ਸਕੀਮਾਂ ਵਰਗੀਆਂ ਜੋ ਸਕੀਮਾਂ ਦੇ ਉਹਨਾਂ ਦੇ ਫਾਰਮ ਭਰੇ ਨੇ ਔਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕੈਂਪ ਲਗਾਇਆ ਗਿਆ ਔਰ ਬਹੁਤ ਹੀ ਲੋਕ ਅੱਜ ਆਪਣਾ ਇਸ ਸੁਵਿਧਾ ਦਾ ਲਾਭ ਹਾਸਲ ਕਰ ਰਹੇ ਨੇ ਤੇ ਆ ਕੇ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ ਲੋਕ। ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਅੱਛਾ, ਕੀ ਕਰਾਉਣਾ ਸੀ ਅੱਜ ਇੱਥੇ?
ਮੈਂ ਆਪਣੇ ਡੈਡੀ ਦੀ ਪੈਨਸ਼ਨ ਵਾਸਤੇ ਆਇਆ ਜੀ।
ਅੱਛਾ, ਕੀ ਕਿੱਦਾਂ ਲੱਗ ਰਿਹਾ ਕੰਮ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਤੇ ਸਾਰਾ ਮਾਹੌਲ ਬਹੁਤ ਵਧੀਆ ਵਾ। ਪਹਿਲੀ ਵਾਰੀ ਆਇਆ, ਸਾਡਾ ਕੰਮ ਹੋ ਜਾਊਗਾ। ਹਾਂਜੀ, ਬਹੁਤ ਚਿਰ ਤੋਂ ਅਸੀਂ ਜਾਣਦੇ ਇਹਨਾਂ, ਪਹਿਲਾਂ ਹੀ ਬਹੁਤ ਕੰਮ ਕਰਵਾਏ ਹੋਏ ਨੇ ਇਹਨਾਂ ਨਾਲ, ਕਾਫੀ ਚਿਰ ਤੋਂ ਜੁੜੇ ਹੋਏ ਆ। ਹਰ ਇੱਕ ਦੀ ਸੁਣਦੇ ਆ, ਗਲੀ ਮੁਹੱਲੇ 'ਚ ਵੀ ਆਉਂਦੇ ਆ ਸਾਡੇ। ਬਹੁਤ ਚੰਗਾ ਸੁਭਾਅ ਇਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਜੋਤੀ ਹੈ।
ਅੱਜ ਕੀ ਕਰਨਾ ਸੀ ਇੱਥੇ, ਕੀ ਕੰਮ ਕਰਾਉਣਾ?
ਇੱਥੇ ਜੀ ਵੋਟਰ ਕਾਰਡ ਤੇ ਪੈਨਸ਼ਨ ਲਗਵਾਉਣ ਆਏ ਸੀ ਆਪਣੀ। ਹਾਂਜੀ, ਵਿਧਵਾ ਪੈਨਸ਼ਨ ਲਗਵਾਉਣ ਆਏ ਸੀਗੇ।
ਕਿੱਦਾਂ ਦਾ ਮਾਹੌਲ ਲੱਗ ਰਿਹਾ ਜੀ ਤੁਹਾਨੂੰ?
ਜੀ ਬਹੁਤ ਅੱਛਾ ਹੈ ਸਰ, ਬਹੁਤ ਅੱਛੇ ਨੇ, ਸਾਰੀ ਸੁਵਿਧਾ ਮਿਲਦੀਆਂ ਪਈਆਂ ਨੇ ਸਭ ਨੂੰ ਤੇ ਵਧੀਆ ਕਰਦੇ ਪਏ ਨੇ ਸਾਰਾ ਕੁਝ।
ਖੱਜਲ ਖੁਆਰੀ ਤਾਂ ਨਹੀਂ ਹੋ ਰਹੀ ਤੁਹਾਡੀ?
ਨਹੀਂ ਨਹੀਂ ਨਹੀਂ, ਸਭ ਕੁਝ ਅਰੇਂਜਮੈਂਟ ਹੈ, ਸਭ ਕੁਝ ਬੈਠਣ ਨੂੰ ਸੀਟਿੰਗ ਵਗੈਰਾ ਸਭ ਕੁਝ ਹੈ, ਕੋਈ ਤਕਲੀਫ ਨਹੀਂ ਹੈ।
ਚਲੋ ਠੀਕ ਹੈ, thank you.
ਹਾਂਜੀ, ਠੀਕ ਹੈ, thank you.
ਕੀ ਕਹਿਣਾ ਚਾਹੋਗੇ ਜੀ ਅੱਜ?
ਅੱਜ ਸਾਡੇ ਕੌਂਸਲਰ ਸਰਦਾਰ ਜਸਪਾਲ ਸਿੰਘ ਗਰੇਵਾਲ ਸਾਡੇ ਵੱਡੇ ਭਰਾ, ਜਿਨ੍ਹਾਂ ਨੇ ਅੱਜ ਆਪਣੇ ਵਾਰਡ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਆਧਾਰ ਕਾਰਡ ਕੈਂਪ ਜਿਹੜਾ ਲਗਾਇਆ ਗਿਆ। ਸੋ ਸਾਰੇ ਹੀ ਜਿਹੜੀ ਵੀ ਆਧਾਰ ਕਾਰਡ 'ਤੇ ਕੋਈ ਚੇਂਜਿੰਗ ਕਰਾਉਣੀ, ਕੋਈ ਨਵਾਂ ਬਣਾਉਣਾ, ਕਿਉਂਕਿ ਲੋਕਾਂ ਨੂੰ ਛੋਟੇ ਛੋਟੇ ਕੰਮਾਂ ਦੀਆਂ ਕਈ ਵਾਰ ਪ੍ਰੋਬਲਮ ਆਉਂਦੀਆਂ, ਸਾਰੀਆਂ ਪ੍ਰੋਬਲਮਾਂ ਹੱਲ ਕਰਨ ਵਾਸਤੇ ਆਪਣੇ ਦਫ਼ਤਰ ਵਿੱਚ ਇਹ ਕੈਂਪ ਲਾ ਕੇ ਬਹੁਤ ਵੱਡਾ ਜਿਹੜਾ ਲੋਕਾਂ ਨੂੰ ਜਿਹੜੀ ਇਹ ਮਤਲਬ ਸੁਖਾਲਾ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ। ਸੋ ਮੈਂ ਜਸਪਾਲ ਸਿੰਘ ਗਰੇਵਾਲ ਦੀ ਇੱਥੇ ਮਿਹਨਤ ਦੇ ਸਰਕਾਰ ਦੀ ਮਿਹਨਤ ਨੂੰ ਸਲਾਮ ਕਰਦਾ। ਸੋ ਲੋਕਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਾਰਿਆਂ ਨੂੰ ਅੱਜ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਆਪਣੇ ਜਿਹੜਾ ਆਧਾਰ ਕਾਰਡ ਦਾ ਕੋਈ ਚੇਂਜ ਕਰਾਉਣਾ, ਕੋਈ ਠੀਕ ਕਰਾਉਣਾ, ਕੋਈ ਪ੍ਰੋਬਲਮ ਆ ਉਹਨੂੰ ਠੀਕ ਕਰਾਓ। ਅਤੇ ਮੈਂ ਅਸੀਂ ਸਾਰੇ ਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਸਾਨੂੰ ਇਹੀ ਆਦੇਸ਼ ਨੇ, ਸਾਨੂੰ ਹੁਕਮ ਨੇ ਕਿ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ। ਸੋ ਜਸਪਾਲ ਸਿੰਘ ਜੀ ਪਹਿਲਾਂ ਸ਼ੁਰੂ ਤੋਂ ਹੀ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ। ਸੋ ਅੱਜ ਵੀ ਇਹਨਾਂ ਨੇ ਆਪਣੀ ਸੇਵਾ ਵਧੀਆ ਨਿਭਾਉਂਦੇ ਹੋਏ ਜਿਹੜਾ ਕੈਂਪ ਲਾਇਆ। ਸੋ ਨਾਲ ਚਾਹ ਪਾਣੀ ਦਾ ਸਾਰਾ ਬੰਦੋਬਸਤ ਕਰਕੇ ਨਾਲ ਦੀ ਨਾਲ ਲੋਕਾਂ ਦੇ ਕੰਮ ਹੋ ਰਹੇ ਆ। ਸੋ ਇਹੋ ਜਿਹੇ ਕੰਮ ਸਾਨੂੰ ਸਾਰਿਆਂ ਨੂੰ ਜਦੋਂ ਲੋਕ ਸੇਵਾ ਨਾਲ ਜੁੜ ਜਾਈਏ ਤਾਂ ਕਰਾਉਂਦੇ ਰਹਿਣਾ ਚਾਹੀਦਾ। ਸੋ ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਅੱਜ ਇਹਨਾਂ ਦੇ ਦਫ਼ਤਰ ਪਹੁੰਚ ਕੇ ਕਿ ਬਹੁਤ ਵੱਡਾ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਸੋ ਇਹੋ ਜਿਹੇ ਉਪਰਾਲੇ ਹੋਰ ਵੀ ਜਿਹੜੇ ਆਉਣ ਵਾਲੇ ਟਾਈਮ 'ਤੇ ਜਿਹੜੇ ਵੀ ਕੈਂਪ ਹੈ, ਚਾਹੇ ਮੈਡੀਕਲ ਕੈਂਪ ਹੋਣ, ਚਾਹੇ ਕੋਈ ਆਪਣੇ ਕਾਗਜ਼ ਪੱਤਰ ਠੀਕ ਕਰਾਉਣ ਵਾਲੇ, ਕੋਈ ਅੱਖਾਂ ਦਾ ਕੈਂਪ, ਵੱਧ ਤੋਂ ਵੱਧ ਕੈਂਪ ਲਾਉਣਗੇ। ਅਸੀਂ ਨਾਲ ਹੋ ਕੇ ਇਹਨਾਂ ਦੇ ਜਿਹੜੀ ਵੀ ਸਾਨੂੰ ਵੀ ਸੇਵਾ ਲਾਉਣਗੇ, ਅਸੀਂ ਇਕੱਠੇ ਹੋ ਕੇ ਕਰਾਂਗੇ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਕੈਂਪ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਲੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਸਾਹਨੇਵਾਲ ਹਲਕੇ ਦੇ ਸ਼ਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਬਾਈ ਨੰਬਰ ਵਾਰਡ 'ਚ ਕੈਂਪ ਲਾ ਰਹੇ ਹਾਂ। ਜੇ ਵੀ ਜਿੰਨੇ ਵੀ ਵਾਸੀਆਂ ਨੂੰ ਕੋਈ ਪ੍ਰੋਬਲਮ ਹੈਗੀ ਆਧਾਰ ਕਾਰਡ ਦੇ ਸੰਬੰਧ 'ਚ, ਉਹ ਆਉਣ ਤੇ ਪਹਿਲ ਦੇ ਆਧਾਰ 'ਤੇ ਠੀਕ ਕਰਵਾਉਣ। ਔਰ ਮੈਂ ਸਾਰੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਵੀ ਇਹ ਉਪਰਾਲੇ ਸਾਰੇ ਨਾਲ ਹੋ ਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਲੀਨ ਲੁਧਿਆਣਾ, ਗ੍ਰੀਨ ਲੁਧਿਆਣਾ ਬਣਵਾਓ। ਕੋਈ ਵਾਤਾਵਰਨ ਨੂੰ ਸਾਫ਼ ਰੱਖੀਏ, ਜਿੰਨੇ ਵੀ ਕੋਈ ਹੋਰ ਕੰਮ ਹੈਗੇ ਆ ਨਾਲ ਹੋ ਕੇ ਪਹਿਲ ਦੇ ਆਧਾਰ 'ਤੇ ਕਰਵਾਓ। ਟੀਮ ਸਾਡੀ ਵਧੀਆ, ਸਾਡੇ ਜਿਹੜੇ ਕੈਬਨਿਟ ਮੰਤਰੀ ਨੇ ਸਰਦਾਰ ਹਰਦੀਪ ਸਿੰਘ ਮੁੰਡੀਆਂ, ਨਿਮਾਣੇ ਵਜੋਂ ਸੇਵਾ ਕਰ ਰਹੇ ਨੇ ਔਰ ਕੋਈ ਉਹਨਾਂ 'ਚ ਹੰਕਾਰ ਨਹੀਂ, ਕੋਈ ਕੁਛ ਨਹੀਂ ਹੈਗਾ। ਜਿੰਨੇ ਵੀ ਕੰਮ ਲੈ ਆਉਂਦੇ ਨੇ ਆਪਾਂ ਲਈਏ, ਆਪਾਂ ਆਪਣੇ ਵਾਰਡ ਨੂੰ ਅਤੇ ਲੁਧਿਆਣੇ ਨੂੰ ਵਧੀਆ ਬਣਾਈਏ, ਇਹ ਮੇਰੀ ਅਪੀਲ ਆ ਸਾਰਿਆਂ ਨੂੰ। ਜਿੰਨੇ ਵੀ ਮੀਡੀਆ, ਸਰਦਾਰ ਗੁਰਦੀਪ ਸਿੰਘ ਜੀ ਆਏ ਨੇ, ਬਲਜੀਤ ਸਿੰਘ ਜੀ ਕੁਲੀਆਵਾਲ, ਸਰਦਾਰ ਹਰਦੇਵ ਸਿੰਘ ਜੀ ਸੋਢੀ ਜੀ ਪਾਲੀ ਸਾਹਿਬ ਬਿਹਾਰ ਤੋਂ ਆਏ ਨੇ, ਪ੍ਰਦੀਪ ਸ਼ਰਮਾ ਜੀ, ਮਦਨ ਮਿੱਤਰ ਅਗਰਵਾਲ ਜੀ ਆਏ ਨੇ, ਹੋਰ ਵੀ ਜਿੰਨੇ ਮੇਰੇ ਦਰਜਾ ਪਰ ਦਰਜਾ ਲੀਡਰ ਸਾਹਿਬਾਨ ਆਏ ਨੇ, ਮੈਂ ਸਾਰਿਆਂ ਦਾ ਰਿਣੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੋਕ ਬਹੁਤ ਖੁਸ਼ ਨਜ਼ਰ ਆ ਰਹੇ ਨੇ ਤਾਂ ਕਿ ਉਹਨਾਂ ਦੇ ਕੰਮ ਬੜੇ ਹੀ ਸਹੀ ਤਰੀਕੇ ਨਾਲ ਹੋ ਰਹੇ ਨੇ। Punjab Prime TV ਲਈ ਕੈਮਰਾਮੈਨ ਹੈਪੀ ਨਾਲ ਮੈਂ ਗੁਰਦੀਪ ਭਾਮੀ।